ਦੀਨ ਦਿਆਲ ਸਤਿਗੁਰੂ ਜੀ ਕਹਿਣ ਲੱਗੇ, ਭਾਈ ਪਾਰੋ ਜੀ, ਗੁਰੂ ਦਾ ਸਿੱਖ ਪਰਮਹੰਸ ਹੈ, ਪਰ ਉਦੋਂ ਪਰਮਹੰਸ ਬਣਦਾ ਜਦੋਂ ਗੁਰੂ ਦਾ ਸਿੱਖ ਸਰੀਰ ਤੇ ਆਤਮਾ ਦੇ ਵਿਚਲਾ ਫਰਕ ਲੱਭ ਲੈਂਦਾ। ਜਦੋਂ ਉਹਨੂੰ ਇਹ ਪਤਾ ਲੱਗ ਜਾਂਦਾ ਕਿ ਮੇਰੀ ਆਤਮਾ ਵੀ ਇੱਕ ਸਰੀਰ ਹੈ ਤੇ ਮੇਰਾ ਸਰੀਰ ਵੀ ਇੱਕ ਸਰੀਰ ਹੈ, ਜਦੋਂ ਇਹਨਾਂ ਦੋਵਾਂ ਦੀ ਭਿੰਨਤਾ ਨੂੰ ਜਾਣ ਲੈਂਦਾ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋ ਜੀ, ਉਹ ਪਰਮਹੰਸ ਬਣ ਜਾਂਦਾ ਹੈ। ਭਾਈ ਪਾਰੋ ਜੀ ਨੇ ਬੜੀ ਸੇਵਾ ਕੀਤੀ, ਸਿਮਰਨ ਕੀਤਾ, ਬੰਦਗੀ ਕੀਤੀ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਵੀ ਆਉਂਦਾ ਹੈ, ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ। ਸਤਿਗੁਰਾਂ ਨੇ ਕਿਰਪਾ ਕੀਤੀ, ਇਹੀ ਭਾਈ ਪਾਰੋ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਵੇਲੇ ਸੇਵਾ ਕਰਦਾ, ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ। ਭਾਈ ਪਾਰੋ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਇੱਕ ਸਿੱਖ ਆਉਂਦਾ ਤੇ ਚਲਿਆ ਜਾਂਦਾ, ਦੋ ਆਉਂਦੇ ਤੇ ਚਲੇ ਜਾਂਦੇ ਨੇ, ਅਸੀਂ ਕੋਈ ਐਸਾ ਵੱਡਾ ਇਕੱਠ ਰੱਖੀਏ, ਕੋਈ ਜੋੜ ਮੇਲਾ ਰੱਖੀਏ ਕਿ ਹਫ਼ਤਿਆਂ ਬੱਧੀ ਦੀਵਾਨ ਸਜਣ, ਸੰਗਤਾਂ ਗੁਰੂ ਘਰ ਦੀ ਸੰਗਤ ਸੁਣਨ, ਸੰਗਤਾਂ ਗੁਰੂ ਘਰ ਦੇ ਪ੍ਰਵਚਨ ਸੁਣਨ, ਹਫ਼ਤਿਆਂ ਬੱਧੀ ਦੀਵਾਨ ਲੱਗਦੇ ਰਹਿਣ, ਰੌਣਕ ਗੁਰੂ ਘਰ ਦੀ ਬਣੇ। ਤੇ ਕਹਿੰਦੇ ਫਿਰ ਸਤਿਗੁਰਾਂ ਨੇ ਭਾਈ ਪਾਰੋ ਜੀ ਦੇ ਕਹਿਣ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹਿਲਾ ਵਿਸਾਖੀ ਦਾ ਜੋੜ ਮੇਲਾ ਸ਼ੁਰੂ ਕੀਤਾ। ਉੱਥੇ ਫਿਰ ਭਾਈ ਪਾਰੋ ਜੁਲਕਾ ਨੇ ਇੰਨੀ ਬੰਦਗੀ ਕੀਤੀ, ਤਪ ਕੀਤਾ, ਸੇਵਾ ਕੀਤੀ, ਵਾਕਿਆ ਉਹ ਪਰਮਹੰਸ ਹੋ ਗਏ। ਕਿਉਂਕਿ ਸਤਿਗੁਰਾਂ ਦਾ ਇੱਕ ਬੜਾ ਪਿਆਰਾ ਵਚਨ ਹੈ, ਸਾਹਿਬ ਕਹਿੰਦੇ ਜਿਹੜਾ ਸਾਡਾ ਗੁਰੂ ਹੈ ਨਾ, ਉਹ ਗੁਰੂ ਸਰੋਵਰ ਦੀ ਨਿਆਈ ਹੈ ਜਿੱਥੇ ਹੰਸ ਰਹਿੰਦਾ ਹੈ। ਸਿੱਖ ਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮ ਆਵੇ। ਸਾਹਿਬ ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੈ ਉਹ ਹੰਸ ਹੈ, ਜਿਹੜਾ ਸਰੋਵਰ ਹੈ ਸਾਡਾ ਸੱਚਾ ਸਤਿਗੁਰ ਹੈ। ਸਰੋਵਰ ਦੇ ਅੰਦਰ ਜਿਹੜੇ ਸੁੱਚੇ ਮੋਤੀ ਹੰਸ ਚੁਗਦਾ, ਉਹ ਗੁਰੂ ਕੇ ਪਿਆਰਿਆਂ ਦੀ, ਗੁਰੂ ਦੇ ਸਿੱਖਾਂ ਦੀ ਖੁਰਾਕ ਹੈ। ਜਦੋਂ ਗੁਰੂ ਦਾ ਸਿੱਖ ਉਸ ਸਰੋਵਰ, ਸਤਿਗੁਰੂ ਰੂਪੀ ਸਰੋਵਰ ਦੇ ਵਿੱਚੋਂ ਗੁਰਬਾਣੀ ਦੀ ਸਿੱਖਿਆ ਸੁੱਚੇ ਮੋਤੀ ਚੁਗਦਾ, ਸਾਹਿਬ ਕਹਿੰਦੇ ਫਿਰ ਉਹਦੀ ਜਿਹੜੀ ਮੱਤ ਹੈ ਉਹ ਦੁਰਮਤ ਨੂੰ ਤੇ ਗੁਰਮਤ ਨੂੰ ਪਛਾਣ ਕੇ ਚੱਲਦੀ ਹੈ, ਵਿਵੇਕ ਨੂੰ ਪਛਾਣ ਕੇ ਚੱਲਦੀ ਹੈ, ਸੱਚ ਤੇ ਝੂਠ ਨੂੰ ਨਿਖਾਰ ਕੇ ਚੱਲਦੀ ਹੈ। ਕਿਉਂਕਿ ਸਾਹਿਬ ਕਹਿੰਦੇ ਜਿਵੇਂ ਹੰਸ ਦਾ ਸੁਭਾਅ ਹੈ, ਉਹਦੇ ਅੰਦਰ ਤੁਸੀਂ ਦੁੱਧ 'ਚ ਪਾਣੀ ਪਾ ਕੇ ਰੱਖ ਦਿਓ, ਹੰਸ ਆਪਣੀ ਚੁੰਝ ਮਾਰਦਾ, ਦੁੱਧ ਦੇ ਵਿੱਚੋਂ ਪਾਣੀ ਅਲੱਗ ਕਰ ਦਿੰਦਾ ਤੇ ਫੁੱਟੀਆਂ ਅਲੱਗ ਖਾ ਕੇ ਤੇ ਆਪਣਾ ਪੇਟ ਭਰ ਕੇ ਉੱਡ ਜਾਂਦਾ ਹੈ। ਸਾਹਿਬ ਕਹਿੰਦੇ ਐਵੇਂ ਸਾਡਾ ਸਿੱਖ ਜਿਹੜਾ ਹੰਸ ਹੈ, ਗੁਰੂ ਸਰੋਵਰ ਹੈ, ਗੁਰਬਾਣੀ ਇੱਥੇ ਸੁੱਚੇ ਮੋਤੀ ਨੇ, ਜਿਹੜਾ ਹੰਸ ਆ ਕੇ ਇਹਨਾਂ ਸੁੱਚੇ ਮੋਤੀਆਂ ਨੂੰ ਚੁਗਦਾ, ਗੁਰਮਤਿ ਦੀ ਗਿਆਨ ਦੀ ਚੁੰਝ ਉਹਨੂੰ ਲੱਗ ਜਾਂਦੀ ਹੈ, ਸੁਰਤ ਰੂਪੀ ਚੁੰਝ, ਫਿਰ ਉਹਦੇ ਨਾਲ ਸੱਚ ਤੇ ਝੂਠ ਨੂੰ ਨਿਖਾਰ ਕੇ ਚੱਲਦਾ, ਗੁਰਮਤਿ ਤੇ ਦੁਰਮਤ ਨੂੰ ਨਿਖਾਰ ਕੇ ਚੱਲਦਾ। ਸਾਹਿਬ ਕਹਿੰਦੇ ਸਿੱਖ ਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮ ਆਵੇ। ਭਾਈ ਗੁਰਦਾਸ ਜੀ ਕਹਿੰਦੇ ਮਾਨ ਸਰੋਵਰ ਸਤਿਗੁਰੂ ਕਾਕੋ ਹੰਸ ਜਲੋਂ ਦੁੱਧ ਖੀਰਾ। ਸਤਿਗੁਰਾਂ ਦਾ ਇੱਕ ਹੋਰ ਬੜਾ ਪਿਆਰਾ ਬਚਨ ਹੈ। ਸਾਹਿਬ ਕਹਿੰਦੇ ਵੀ ਅਕਾਲ ਪੁਰਖ ਦੀ ਖੇਡ ਹੈ। ਸਾਹਿਬ ਕਹਿੰਦੇ ਸਰਵਰ ਹੰਸ ਘੁਲੇ ਨਹੀਂ ਮੇਲਾ, ਉੱਥੇ ਉਹਨਾਂ ਹੋਰੋ ਖਾਣਾ। ਸਾਹਿਬ ਕਹਿੰਦੇ ਜਿਹੜਾ ਬਗਲਾ ਹੈ ਉਹ ਵੀ ਹੰਸ ਵਰਗਾ ਚਿੱਟਾ, ਉਹਦੀ ਦਿੱਖ ਵੀ ਉਸ ਪੰਛੀ ਵਾਂਗ ਹੈ, ਪਰ ਜਿਹੜਾ ਬਗਲਾ ਹੈ ਉਹਨੇ ਕੇਵਲ ਨਦੀਆਂ ਦੇ ਕਿਨਾਰੇ, ਛੱਪੜਾਂ ਦੇ ਕਿਨਾਰੇ, ਡੱਡੀਆਂ ਤੇ ਮੱਛੀਆਂ ਨੂੰ ਆਪਣਾ ਸ਼ਿਕਾਰ ਬਣਾਉਣਾ। ਪਰ ਜਿਹੜਾ ਗੁਰੂ ਦਾ ਸਿੱਖ ਹੰਸ ਹੈ ਉਹਨੇ ਕੇਵਲ ਸੁੱਚੇ ਮੋਤੀ ਸਤਿਗੁਰਾਂ ਦੀ ਸਿੱਖਿਆ ਨੂੰ ਪ੍ਰਵਾਨ ਕਰਕੇ ਚੱਲਣਾ ਹੈ। ਸਾਹਿਬ ਕਹਿੰਦੇ ਹੰਸਾਂ ਵਿੱਚ ਬੈਠਾ ਬਗ ਨਾ ਬਣੀ, ਨਿਤ ਬੈਠਾ ਮੱਛੀ ਨੂੰ ਤੀਰ ਲਾਵੇ। ਜੇ ਹੰਸਾਂ ਦੇ ਵਿੱਚ ਆ ਕੇ ਬਗਲਾ ਬੈਠ ਜਾਏ ਤੇ ਸਾਹਿਬ ਕਹਿੰਦੇ ਉਹ ਆਪਣਾ ਸੁਭਾਅ ਨਹੀਂ ਛੱਡੇਗਾ। ਜਿਹੜੇ ਗੁਰਮੁਖ ਪਿਆਰੇ ਨੇ, ਗੁਰੂ ਦੇ ਸਿੱਖ ਨੇ, ਜੇ ਉਹਨਾਂ ਦੇ ਵਿੱਚ ਕੋਈ ਮਨਮੁਖ ਬਗਲਾ ਬਿਰਤੀ ਦਾ ਮਨੁੱਖ ਆ ਜਾਏ ਤੇ ਸਾਹਿਬ ਕਹਿੰਦੇ ਆਪਣਾ ਸੁਭਾਅ ਨਹੀਂ ਛੱਡਦਾ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ, ਹਰ ਰਸ ਚੋਗ ਚੁਗੇ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੇ, ਕਿਆ ਬਗ ਬੱਪੜਾ ਛਪੜੀ ਨਾਏ, ਕੀਚੜ ਡੂਬੇ ਮੈਲ ਨ ਜਾਏ। ਸਾਹਿਬ ਕਹਿੰਦੇ ਜਿਹੜਾ ਮਨਮੁਖ ਬੰਦਾ ਹੈ ਉਹਦਾ ਕੰਮ ਹੀ ਹੈ ਛੱਪੜੀਆਂ 'ਚ ਨਹਾਉਣਾ, ਟੋਭਿਆਂ 'ਚ ਨਹਾਉਣਾ, ਭਾਵ ਜਿਹੜੀ ਗੰਦਗੀ ਦੀ ਥਾਂ ਹੈ ਉੱਥੇ ਆਪਣੀ ਸੁਰਤ ਨੂੰ ਲੈ ਕੇ ਚੱਲਣਾ। ਪਰ ਜਿਹੜਾ ਗੁਰੂ ਦਾ ਪਿਆਰਾ ਗੁਰਮੁਖ ਜਨ ਹੈ, ਹੰਸ ਹੈ, ਉਹ ਆਪਣੀ ਬਿਰਤੀ ਗੁਰੂ ਦੀ ਸਿੱਖਿਆ ਤੋਂ ਪਰੇ ਨਹੀਂ ਲੈ ਕੇ ਚੱਲਦਾ। ਉਹਦਾ ਜੀਵਨ ਬਣ ਜਾਂਦਾ ਗੁਰਮੁਖ ਰੋਮ ਰੋਮ ਹਰ ਧਿਆਵੇ, ਗੁਰਮੁਖ ਬਾਣੀ ਅਘੜ ਘੜਾਵੇ। ਸਾਹਿਬ ਕਹਿੰਦੇ ਉਹ ਰੋਮ ਰੋਮ ਤੋਂ ਗੁਰੂ ਸਾਹਿਬਾਂ ਨੂੰ ਯਾਦ ਕਰਦਾ ਹੈ, ਉਹਨਾਂ ਨੂੰ ਧਿਆਉਂਦਾ ਹੈ, ਉਹਨਾਂ ਦਾ ਨਾਮ ਜਪਦਾ ਹੈ। ਇਸ ਤਰ੍ਹਾਂ ਨਾਲ ਸਤਿਗੁਰਾਂ ਨੇ ਸਾਡੇ ਤੇ ਵਡਿਆਈਆਂ ਕੀਤੀਆਂ। ਭਾਈ ਪਾਰੋ ਜੁਲਕਾ ਕਹਿੰਦੇ ਇੰਨੀ ਬੰਦਗੀ ਵਾਲਾ ਗੁਰੂ ਦਾ ਸਿੱਖ ਹੋਇਆ, ਡੱਲੇ ਦੀ ਧਰਤੀ ਤੇ ਆਉਂਦਾ ਸਤਿਗੁਰਾਂ ਦੇ ਦਰਸ਼ਨ ਕਰਨ। ਅੱਜ ਤੇ ਉੱਥੇ ਪੁਲ ਬਣਿਆ ਨਾ ਸਾਧ ਸੰਗਤ, ਜਦੋਂ ਤੁਸੀਂ ਗੋਇੰਦਵਾਲ ਸਾਹਿਬ ਤੋਂ ਮੁੰਡੀ ਮੋੜ ਨੂੰ ਚੱਲਦੇ ਹੋ ਕਪੂਰਥਲੇ।
ਹੈ, ਇਹਨੂੰ ਸਜਾਉਣਾ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਪਹਿਲਾਂ ਹੀ ਪੱਗਾਂ ਬੰਨ੍ਹਦੀਆਂ ਸੀ, ਪਰ ਜਦੋਂ ਕੋਈ ਹਾਕਮ ਆਉਂਦਾ ਸੀ ਜਾਂ ਕੋਈ ਰਾਜਾ ਮਹਾਰਾਜਾ ਬਾਦਸ਼ਾਹ ਆਉਂਦਾ ਸੀ, ਹਰ ਇੱਕ ਨੂੰ ਆਪਣੀ ਪਗੜੀ ਉਤਾਰ ਕੇ ਕੱਛ ਵਿੱਚ ਦੇ ਕੇ ਉਹਨੂੰ ਸਜਦਾ ਕਰਨਾ ਪੈਂਦਾ ਸੀ।
ਜਦੋਂ ਇਹ ਭਾਈ ਜੈਤੇ ਤੋਂ ਪੁੱਛਿਆ, ਕਹਿੰਦੇ ਮਹਾਰਾਜ ਪੱਗਾਂ ਬੜਿਆਂ ਦੇ ਸਿਰਾਂ ਤੇ ਸੀ, ਪਰ ਪਤਾ ਨਹੀਂ ਲੱਗਦਾ ਗੁਰੂ ਨਾਨਕ ਦਾ ਸਿੱਖ ਕੌਣ ਹੈ। ਸਤਿਗੁਰਾਂ ਨੇ ਆਖਿਆ ਕੋਈ ਗੱਲ ਨਹੀਂ, ਗੁਰੂ ਨਾਨਕ ਦਾ ਆਪਾਂ ਹੁਣ ਸਿੱਖ ਸਾਜਣਾ ਜਿਹੜਾ ਲੱਖਾਂ ਵਿੱਚ ਖਲੋਤਾ ਪਛਾਣਿਆ ਜਾਵੇ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਚੌਵੀ ਸਾਲ ਦਾ ਵਕਫਾ ਲਿਆ। ਚੌਵੀ ਸਾਲ ਵਾਗੇ ਕਿ ਗੁਰੂ ਕੇ ਸਿੱਖ ਦੀ ਪਹਿਚਾਣ ਕਿਹੋ ਜਿਹੀ ਹੋਵੇ, ਗੁਰੂ ਦਾ ਖਾਲਸਾ ਕਿਹੋ ਜਿਹਾ ਹੋਵੇ, ਖਾਲਸਾ ਖਾਸ ਕਹਾਵੈ ਸੋਈ। ਸਤਿਗੁਰੂ ਨੇ ਚੌਵੀ ਸਾਲ ਲਗਾਤੇ ਖਾਲਸੇ ਨੂੰ ਸਾਜਣ ਵਾਸਤੇ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਮੁਕਰਰ ਕੀਤਾ ਗਿਆ, ਦੂਰ ਦੂਰ ਚਿੱਠੀਆਂ ਪਾਈਆਂ ਗਈਆਂ। ਇਤਿਹਾਸ ਲਿਖਦਾ ਜਿਹੜਾ ਤੰਬੂ ਕਨਾਤਾਂ ਲਾਈਆਂ ਗਈਆਂ, ਜਿਹੜੇ ਵੱਡੇ ਸਮਿਆਨੇ ਲਵਾਏ ਗਏ, ਉਹਨਾਂ ਦੇ ਚਾਰ ਦਰਵਾਜ਼ੇ ਰੱਖੇ ਗਏ। ਉਹਨਾਂ ਚਾਰਾਂ ਦਰਵਾਜ਼ਿਆਂ ਉੱਤੇ ਮਾਟੋ ਕੀ ਲਿਖੇ? ਮੇਰੇ ਪਾਤਸ਼ਾਹ ਨੇ ਲਿਖ ਕੇ ਮਾਟੋ ਲਾਏ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਬਰਾਂ ਕੀ ਰੇਣਕਾ ਤੋ ਆਓ ਹਮਾਰੇ ਪਾਸ। ਦੂਸਰੇ ਨੇ ਲਿਖਿਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਦੋਂ ਚਾਰੇ ਮਾਟੋ ਵੇਖੇ ਤੇ ਚੌਂ ਮਾਟਿਆਂ ਤੇ ਮਰਨ ਦੀ ਗੱਲ ਲਿਖੀ, ਉਡੀਕਦੀਆਂ ਨਹੀਂ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜਦੋਂ ਸਟੇਜ ਤੇ ਆਏ, ਹੱਥ 'ਚ ਨੰਗੀ ਤਲਵਾਰ ਫੜੀ ਪਾਤਸ਼ਾਹ ਨੇ, ਤੇ ਨੰਗੀ ਤਲਵਾਰ ਫੜ ਕੇ ਸਟੇਜ ਤੇ ਪਹੁੰਚੇ। ਸਤਿਗੁਰੂ ਕਹਿੰਦੇ ਸਾਨੂੰ ਇੱਕ ਸਿਰ ਦੀ ਲੋੜ ਹੈ, ਉੱਠੋ ਕੋਈ ਆਪਣਾ ਸਿਰ ਜਿਹੜਾ ਉਹ ਸਾਨੂੰ ਭੇਟਾ ਕਰੇ। ਕੋਈ ਨਹੀਂ ਉੱਠਿਆ। ਦੂਸਰੀ ਵਾਰ ਆਖਿਆ, ਕੋਈ ਨਹੀਂ ਉੱਠਿਆ। ਤੀਸਰੀ ਵਾਰ ਜਦੋਂ ਸਤਿਗੁਰਾਂ ਨੇ ਆਖਿਆ, ਉਦੋਂ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜੇ ਗੁਰੂ ਦਾ ਸਿਰ ਹੈ, ਗੁਰੂ ਦਾ ਹੁਕਮ ਮੰਨਦੇ, ਫਿਰ ਸਿਰ ਦਿੰਦੇ ਕਿਉਂ ਨਹੀਂ? ਫਿਰ ਭਾਈ ਦਇਆ ਰਾਮ ਜੀ ਉੱਠੇ। ਵਾਰੀ ਵਾਰੀ ਸਤਿਗੁਰਾਂ ਨੇ ਪੰਜ ਸਿੱਖਾਂ ਨੂੰ ਤੰਬੂ ਅੰਦਰ ਖੜਿਆ। ਮੇਰੇ ਸਤਿਗੁਰਾਂ ਨੇ ਜਿਹੜਾ ਸੀਸ ਜ਼ਾਲਮ ਨੂੰ ਵੇਖ ਕੇ ਝੁਕਦਾ ਸੀ, ਜ਼ਾਲਮ ਨੂੰ ਸਜਦੇ ਕਰਦਾ ਸੀ, ਮੇਰਾ ਸਤਿਗੁਰੂ ਕਹਿੰਦਾ ਫਿਰ ਇਹ ਸਿਰ ਦੀ ਹੁਣ ਲੋੜ ਨਹੀਂ। ਇਹ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਸਤਿਗੁਰਾਂ ਨੇ ਕਿ ਜਿਹੜਾ ਥਾਂ ਥਾਂ ਝੁਕਦਾ ਫਿਰੇ ਉਹ ਸਿੱਖ ਦਾ ਸੀਸ ਨਹੀਂ, ਉਹ ਮੇਰਾ ਸਿੱਖ ਨਹੀਂ ਹੋ ਸਕਦਾ। ਸਤਿਗੁਰਾਂ ਨੇ ਪੰਜਾਂ ਨੂੰ ਧੜਾਂ ਦੇ ਨਾਲੋਂ ਸਿਰ ਵੱਖਰੇ ਕੀਤੇ, ਫਿਰ ਪੰਜ ਸਿਰ ਜਿਹੜੇ ਨੇ ਉਹ ਧੜਾਂ ਨਾਲ ਜੋੜ ਕੇ ਉਹਨਾਂ ਨੂੰ ਸਰਾ ਜੀਤ ਕੀਤਾ। ਤੇ ਸਤਿਗੁਰਾਂ ਨੇ ਫਿਰ ਖੰਡੇ ਦੀ ਬਾਟੇ ਦੀ ਪੌਲ ਬਣਾ ਕੇ ਛਕਾ ਕੇ ਪੰਜਾਂ ਨੂੰ, ਤੇ ਜਿੱਥੇ ਰਾਮ ਸੀ, ਚੰਦ ਸੀ, ਰਾਏ ਸੀ, ਉੱਥੇ ਸਿੰਘ ਸਾਜਿਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਆਖਿਆ, ਤੋਂ ਦਇਆ ਸਿੰਘ ਬਣ ਗਏ ਹੋ।
ਜਿਹੜੇ ਰਾਏ ਸੀ ਉਹ ਤੋਂ ਸਿੰਘ ਬਣ ਗਏ ਹੋ, ਜਿਹੜਾ ਚੰਦ ਸੀ ਉਹ ਤੋਂ ਸਿੰਘ ਬਣ ਗਏ ਹੋ। ਹੁਣ ਤੁਸੀਂ ਕਿਰਪਾ ਕਰੋ, ਇਹ ਖੰਡੇ ਦੀ ਪੌਲ ਮੈਨੂੰ ਵੀ ਦੇ ਦਿਓ, ਮੈਂ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾਵਾਂ। ਤੇ ਭਾਈ ਦਇਆ ਸਿੰਘ ਨੇ ਅੱਗੋਂ ਸਵਾਲ ਦਾ ਜਵਾਬ ਦਿੱਤਾ ਸੀ, ਕਹਿੰਦੇ ਮਹਾਰਾਜ ਇਹ ਜਿਹੜਾ ਅੰਮ੍ਰਿਤ ਹੈ ਇਹ ਸਾਨੂੰ ਬੜਾ ਮਹਿੰਗਾ ਪਿਆ, ਅਸੀਂ ਮੁੱਲ ਲੀਤਾ। ਇਹ ਸਤਿਗੁਰੂ ਕਹਿੰਦੇ ਵੀ ਕਿਵੇਂ ਲਿਆ? ਕਹਿੰਦਾ ਜੀ ਆਪਣਾ ਸਿਰਾਂ ਦੇ ਬੋਬੇ ਦਿੱਤੇ ਨੇ, ਫਿਰ ਅੰਮ੍ਰਿਤ ਲਿਆ, ਪਹਿਲਾਂ ਸਿਰ ਦੇਣਾ ਪੈਂਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਸਾਡਾ ਵੀ ਸਿਰ ਹਾਜ਼ਰ ਲੈ ਲਓ, ਪਰ ਗੁਰੂ ਦੀ ਜਿਹੜੀ ਰਹਿਮਤ ਹੈ, ਜੋ ਗੁਰੂ ਦੀ ਕਰਾਮਾਤ ਹੈ, ਉਹ ਗੁਰੂ ਕਰ ਸਕਦਾ, ਚੇਲਾ ਨਹੀਂ ਕਰ ਸਕਦਾ, ਭਾਵੇਂ ਗੁਰੂ ਨੇ ਸਿੰਘ ਸਾਜੇ ਨੇ। ਭਾਈ ਦਇਆ ਸਿੰਘ ਕਹਿੰਦਾ ਸਤਿਗੁਰੂ ਤੁਸੀਂ ਵੀ ਸਿਰ ਦਿੱਤਾ, ਅਸੀਂ ਵੀ ਸਿਰ ਦਿੱਤਾ, ਤੇ ਗੱਲ ਬਰਾਬਰ ਹੋ ਗਈ, ਗੁਰੂ ਦਾ ਵਾਧਾ ਕੀ ਹੋਇਆ? ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਫਿਰ ਬਚਨ ਉਚਾਰਨ ਕੀਤਾ, ਭਾਈ ਦਇਆ ਸਿੰਘਾ ਮੈਨੂੰ ਅੰਮ੍ਰਿਤ ਦਾ ਘੁੱਟ ਦੇ ਦਿਓ, ਇਸ ਅੰਮ੍ਰਿਤ ਬਦਲੇ ਮੈਂ ਆਪਣਾ ਸਾਰਾ ਸਰਬੰਸ ਲੁਟਾ ਦਿਆਂ। ਸਾਰੀ ਸੰਗਤ ਗੱਜ ਕੇ ਕਹਿ ਦਿਓ ਸਤਨਾਮ ਵਾਹਿਗੁਰੂ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤ ਜਦੋਂ ਲਿਆ, ਬਾਅਦ ਚ ਇੱਕ ਸ਼ਬਦ ਹੋਰ ਸਤਿਗੁਰਾਂ ਨੇ ਉਚਾਰਨ ਕੀਤਾ। ਉੱਥੇ ਮੇਰੇ ਸਤਿਗੁਰਾਂ ਨੇ ਫਿਰ ਜਿਹੜੀ ਪੌਲ ਪਿਆਈ ਸੀ, ਜਿਹੜੇ ਦਿਲ ਕੰਬਦੇ ਸੀ ਵੈਰੀ ਨੂੰ ਵੇਖ ਕੇ, ਸਿਰ ਝੁਕਦਾ ਸੀ, ਅੱਖਾਂ ਨੀਵੀਂ ਪਾਉਂਦੀਆਂ ਸੀ, ਸਤਿਗੁਰਾਂ ਨੇ ਉਹ ਵੈਰੀ ਨਾਲ ਲੜਨ ਜੋਗੀਆਂ ਬਣਾ ਕੇ ਸਤਿਗੁਰਾਂ ਨੇ ਫਿਰ ਉੱਥੇ ਬਚਨ ਉਚਾਰਨ ਕੀਤਾ ਸੀ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮੇਰੇ ਸਤਿਗੁਰਾਂ ਨੇ ਖਾਲਸਾ ਪੰਥ ਸਾਜਤਾ। ਸਮਾਂ ਚੱਲਦਾ ਹੈ, ਇਹ ਜਾਬਰਾਂ ਨੂੰ ਖਾਲਸਾ ਪੰਥ ਚੰਗਾ ਨਹੀਂ ਲੱਗਦਾ। ਉਦੋਂ ਔਰੰਗਜ਼ੇਬ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਹੋਇਆ, ਇਹਨਾਂ ਨੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਨਾਲ ਬਾਈ ਧਾਰੀਆਂ ਜਿਹੜੇ ਇਹਨਾਂ ਨੇ ਬੜੀਆਂ ਲੜਾਈਆਂ ਕੀਤੀਆਂ, ਪਰ ਮੂੰਹ ਦੀ ਖਾਣੀ ਪਈ ਇਹਨਾਂ ਨੂੰ, ਹਾਰ ਕੇ ਜਾਂਦੇ ਰਹੇ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਲੇ ਵਿੱਚ ਬੈਠੇ ਨੇ, ਜਿਹੜਾ ਕਿਲੇ ਵੱਲ ਜਾਂਦਾ ਹੈ, ਜਿਹੜਾ ਕਿਲੇ ਤੋਂ ਥੋੜ੍ਹਾ ਜਿਹਾ ਸਿਰ ਉੱਚਾ ਚੁੱਕਦਾ, ਸਤਿਗੁਰੂ ਤੀਰ ਦਾ ਪ੍ਰਸ਼ਾਦ ਦਿੰਦੇ ਨੇ, ਉਹ ਲੋਟਣੀਆਂ ਖਾਂਦਾ ਧਰਤੀ ਤੇ ਆ ਕੇ ਡਿੱਗ ਪੈਂਦਾ। ਇਹਨਾਂ ਨੇ ਵੇਖਿਆ ਕਿ ਤਕਰੀਬਨ ਹੁਣ ਅੱਠ ਨੌ ਮਹੀਨੇ ਜਿਹੜਾ ਘੇਰਾ ਪਾਇਆ ਅਨੰਦਪੁਰ ਸਾਹਿਬ ਨੂੰ, ਅਜੇ ਕਲਗੀਆਂ ਵਾਲਾ ਅਨੰਦਪੁਰ ਛੱਡਦਾ ਨਹੀਂ। ਜਿਹੜਾ ਬਾਹਰ ਦਾ ਰਾਸ਼ਨ ਪਾਣੀ ਸੀ ਉਹ ਵੀ ਬੰਦ ਕੀਤਾ ਹੋਇਆ ਸੀ, ਜਿਹੜਾ ਕਿਲੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਜਾਂ ਲੰਗਰ ਪਾਣੀ ਸੀ, ਰਸਤਾ ਛਕੇ ਖਤਮ ਹੋ ਗਈਆਂ। ਸਤਿਗੁਰਾਂ ਦਾ ਜਿਹੜਾ ਪ੍ਰਸ਼ਾਦੀ ਹਾਥੀ ਰਤਨ ਰਾਏ ਨੇ ਭੇਟਾ ਕੀਤਾ ਸੀ, ਉਹ ਵੀ ਭੁੱਖ ਹੱਥੋਂ ਚੜ੍ਹਾਈ ਕਰ ਗਿਆ। ਜਿਹਦੇ ਸਤਿਗੁਰੂ ਸਵਾਰੀ ਕਰਦੇ ਸਤਿਗੁਰਾਂ ਦਾ ਨੀਲਾ, ਉਹ ਵੀ ਭੁੱਖ ਹੱਥੋਂ ਚੜ੍ਹਾਈ ਕਰ ਗਿਆ। ਹੋਰ ਕਈ ਜਾਨਵਰ ਭੁੱਖ ਹੱਥੋਂ ਤੇ ਜਿਹੜੇ ਚੜ੍ਹਾਈ ਕਰ ਗਏ। ਇਹਨਾਂ ਨੇ ਇੱਕ ਵਿਉਂਤ ਲਾਈ ਬਾਈ ਧਾਰੀਆਂ ਨੇ, ਇਹਨਾਂ ਨੇ ਸੋਚਿਆ।
ਫਿਰ ਗੁਰੂ ਪਿਆਰੇ, ਇੱਕ ਮਹਾਨ ਜਿਹੜੀ ਇੱਕ ਗਰੁੱਪ ਫੋਟੋ ਕੀਤੀ ਜਾਣੀ ਹੈ। ਆਮਨ ਭਾਰਤੀਆਂ ਨੂੰ ਬੇਨਤੀ ਹੈ ਵੀ ਕਾਹਲੀ ਨਾ ਕਰਨ। ਇੱਕ ਜਿਹੜੀ ਗਰੁੱਪ ਫੋਟੋ ਹੋਣੀ ਹੈ, ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣੀ ਹੈ ਤੇ ਐਡੀਟਿੰਗ ਤੇ ਆਪਾਂ ਉਹ ਪਾਉਂਦੇ ਆ ਤੇ ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੀ ਉਹ ਇਹ ਮਹਾਨ ਖਬਰਾਂ ਜਿਹੜੀਆਂ ਨੇ ਪਹੁੰਚਦੀਆਂ ਨੇ। ਆਓ ਪੰਜ ਪਿਆਰੇ ਸਾਹਿਬਾਨ ਨੂੰ ਅਰਦਾਸ ਬੇਨਤੀ ਕਰੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਉਧਰ ਹੋ ਜਾਓ ਨਾਲ ਨਾਲ।
ਬੋਲੇ ਸੋ ਨਿਹਾਲ।